ਇਹਦੇ ਵਿੱਚ ਇਹ ਰਜਾਈਆਂ ਰਜੂਈਆਂ ਜਿਹੀਆਂ ਤੇ ਇਹ ਮੰਜੀਆਂ ਮੁੰਜੀਆਂ ਡਾਹਣੀਆਂ। ਇਹ ਵੇਖੋ ਇੱਧਰ
ਗਾਣਾ ਵੀ ਆਂਦਾ।
ਸੰਗੀਤਕਾਰ।
ਇੱਧਰ ਪੂੜੀਆਂ ਛੋਲੇ ਮੈਂ ਤੁਹਾਨੂੰ ਦਿਖਾਣਾ। ਦੇਖੋ, ਪੂੜੀਆਂ ਗਰਮਾ ਗਰਮ ਬਣੀਆਂ ਪਈਆਂ ਨੇ, ਰੈਡੀ ਸ਼ੈਡੀ ਨੇ, ਤੇ ਛੋਲੇ ਇੱਧਰ ਬਣਾਏ ਹੋਏ ਨੇ, ਸਵੇਰੇ ਸਵੇਰੇ ਬਣਾ ਲਏ ਸੀਗੇ।
ਆਂਗੇ ਵਿੱਚ Pooja.
ਤੇ ਆਹ ਡੱਬੇ ਲੈ ਕੇ ਆਏ ਸੀ ਬੱਚਿਆਂ ਵਾਸਤੇ।
ਤੇ ਇਹ ਮੇਰੀ ਟੋਪੀ ਲੈ ਕੇ ਆਏ ਸੀ ਘਰ।
ਬਾਬੂ ਆ ਕਿੱਦਾਂ ਇਹਦੇ ਤੇ ਲੱਗਦੇ ਨਾ, ਆਹ ਦੇਖ, ਹਾਂ, ਇਹਦੇ ਕਿੰਨੇ ਸੋਹਣੇ ਡੱਬੇ ਨੇ ਯਾਰ। ਨੂੰ Kanjak, ਤੇਰੀ Kanjak ਆਈ ਆ। ਆਹ ਦੇਖ, ਉੱਠ, ਜਾਣਾ Kanjak ਤੇ?
ਹਾਂ, ਚਲਦੀ ਪਿਆ ਨੇ।
ਉਹ ਤੁਹਾਡੀ ਨੂੰ। ਹਾਂ, ਉਧਰ ਦੇਖੋ ਸਪੀਡ, ਇੰਨੀ ਸਪੀਡ ਸਕੂਲ ਵੇਲੇ ਹੋਵੇ ਨਾ, ਮਜ਼ਾ ਆ ਜਾਏ ਇੰਨੀ ਸਪੀਡ। ਉਹ ਤੁਹਾਡੀ, ਉਹ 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 ਓਏ, ਉਹ ਕੱਪੜੇ, ਕੱਪੜੇ ਤੇ ਲੈ ਲਓ, ਕੱਪੜੇ, ਕੱਪੜੇ ਨੀ ਲੈਣੇ। ਉਹ ਤੁਹਾਡੀ, ਓਏ, ਇੰਨੀ ਸਪੀਡ, ਕਾਸ਼ ਇੰਨੀ ਸਪੀਡ ਸਕੂਲ ਵੇਲੇ ਵੀ ਹੋਵੇ, ਸਕੂਲ ਜਾਣ ਵੇਲੇ। ਉਹ ਕੱਪੜੇ, ਉਹ ਤੁਹਾਡੀ, ਉਹ ਕਿੱਥੇ ਚੱਲੇ ਜੇ?
ਫਿਰ ਔਖਾ ਹੋ ਜਾਂਦਾ ਜੀ ਕੰਮ।
ਵਾਸ਼ਰੂਮ ਚ? ਉਹ ਇੰਨੀ ਸਪੀਡ,
ਉਹ ਮੇਰਾ ਅੰਦਰ ਮੇਰੀ ਮੰਮੀ ਨੇ।
ਇੰਨੀ ਸਪੀਡ, ਇੰਨੀ ਸਪੀਡ ਸਕੂਲ ਜਾਣ ਲੱਗੇ ਹੁੰਦੀ ਹੈ। ਟਿੱਡਿਆ, ਦੇਖ ਲਓ ਕਿਵੇਂ ਸਪੀਡ ਫੜੀ ਹੋਈ ਇਹਨੇ। ਓਏ ਹੋਏ, ਓ ਹੋ ਹੋ ਹੋ। ਇੱਧਰ ਸਾਡੇ ਹਾਕਮ ਸਿੰਘ ਜੀ ਉੱਠ ਚੁੱਕੇ ਨੇ, ਸੋਹਣੇ ਸੋਹਣੇ ਬੱਚੇ ਉੱਠ ਚੁੱਕੇ ਨੇ। Good morning, good morning. Waheguru, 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 Waheguru. ਉੱਠੋ, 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 ਚਲੋ ਤਿਆਰ ਹੋ ਜਾਓ ਤੁਸੀਂ ਵੀ, ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਹੁਣ ਅਸੀਂ ਕੁਝ ਆਰਟ ਐਂਡ ਕਰਾਫਟਸ ਕਰਨ ਲੱਗੇ ਹਾਂ, ਜਿਵੇਂ ਕਿ ਚਲੋ ਕਰਨੇ ਆ। ਅਸੀਂ ਸੋਚਿਆ ਤਾਂ ਕੁਛ ਹੈ ਨਹੀਂ, ਲੇਕਿਨ ਕਰਨੇ ਆ। ਉੱਥੇ ਉੱਥੇ ਅਸੀਂ ਗਲੂ ਚਿਪਕਾ ਦਾਂਗੇ। ਓਕੇ, ਚਲੋ ਚਿਪਕਾਤਾ ਹੁਣ ਸਾਰਾ, ਤੇ ਉਹ ਚੀਜ਼ ਆਪਣੀ ਬਣ ਚੁੱਕੀ ਹੈ। ਤੇ ਹੁਣ ਅਸੀਂ ਇਹਨੂੰ ਚੱਲੇ ਆ ਜਲਾਣ। ਚਲੋ ਆਜੋ ਆਜੋ, ਟਰਾਈ ਕਰੀਏ।
हम अपने आर्ट एंड क्राफ्ट को यहाँ पे रखते हैं और माचिस उठा लेते हैं और चल पड़ते हैं अपने क्राफ्ट की तरफ। चला जाओ कोई डब। ਮੰਮਾ, ਇਹ ਵੇਖੋ ਮੈਂ ਕਿਵੇਂ ਦੇ ਆਰਟ ਐਂਡ ਕਰਾਫਟ ਬਣਾਇਆ ਹੈ। ਤੁਹਾਨੂੰ ਲੱਗਦਾ ਪਿਆ ਇਹ ਸਿਰਫ ਨਾਰਮਲ ਹੈ, ਇਹ ਨਾ ਜਲਾਉਣ ਵਾਲਾ ਹੈ।
ਵਾਹ! ਹੈਂ?
ਹਾਂ, ਇਹ ਵੇਖੋ ਵਿੱਚੋਂ ਦੀ ਐ ਨਿਕਲੇਗਾ ਵਿੱਚੋਂ ਦੀ ਫਿਰ।
ਅੱਛਾ।
ਹਾਂ, ਐਵੇਂ ਜਲਾਵਾਂਗੇ ਨਾ ਜਦੋਂ ਤੇ ਇਹ ਨਿਕਲੇਗਾ।
ਅੱਗ ਨਾ ਲਾ ਦੀ, ਜਲਾਣ ਨਾ ਬੈਠ ਜੀ ਹੁਣ। ਮਤਾ ਉਹ ਹੋਰ ਫੂਕ ਨਹੀਂ ਸਾਰਾ ਕੁਛ। ਅੱਗ ਨਾ ਲਾਈ, ਅੱਛਾ। ਚੱਲ ਖੇਡੋ।
ਅੱਗ ਮੈਂ ਲਾਵਾਂਗੀ ਕਿ
ਚੱਲ ਜਾ ਖੇਡ ਲੈ।
ਤੇ ਮਿਲਨੇ ਆ ਤੁਹਾਨੂੰ ਨੈਕਸਟ Vlog ਦੇ ਵਿੱਚ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ। ਹੁਣ ਮੈਂ ਆਪਣੇ ਆਰਟ ਕਰਾਫਟ ਨੂੰ ਜਲਾਉਣ ਲੱਗੀ ਹਾਂ ਤੇ ਮੇਰਾ ਆਰਟ ਐਂਡ ਕਰਾਫਟ ਅੱਜ ਹੀ ਬਣਿਆ, ਅੱਜ ਹੀ ਜਲ ਗਿਆ। ਚਲੋ ਬਾਏ, ਟਾਟਾ, ਗੁੱਡ ਬਾਏ ਗਿਆ।
A few moments later.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ Vlog ਦੇ ਵਿੱਚ। ਤੇ ਇਸ ਤੋਂ ਪਹਿਲਾਂ ਨੰਨੂ ਨੇ ਕੁਝ Vlog ਬਣਾਇਆ, ਮੈਨੂੰ ਪਤਾ ਨਹੀਂ ਉਹਨੇ ਕੀ ਬਣਾਇਆ ਹੋਇਆ, ਪਤਾ ਨਹੀਂ ਕੀ ਕੀ ਬਣਾਈ ਜਾਂਦੀ ਸੀ, ਕਰਾਫਟ ਕਰੂਫਟ ਜੇ ਹਨਾ, ਤੇ ਉਹ ਬਣਾ ਰਹੀ ਸੀ। ਤੇ ਹੁਣ ਅਸੀਂ ਉੱਪਰ ਆਏ ਹੋਏ ਆ ਛੱਤ ਤੇ, ਸ਼ਾਮ ਦਾ ਟਾਈਮ ਹੈ, ਸਵੇਰ ਦਾ ਦਿਨ ਤੇ ਏਦਾਂ ਹੀ ਲੰਘ ਗਿਆ ਬਸ। ਰੋਟੀ ਰੂਟੀ ਬਣਾ ਲਈ, ਝਾੜੂ ਪੋਚਾ ਲਾ ਲਿਆ, ਭਾਂਡੇ ਭੁੰਡੇ ਧੋ ਲਏ ਤੇ ਸੋ ਗਏ। ਤੇ ਹੁਣ ਚਾਹ ਪਾਣੀ ਪੀ ਕੇ ਫੇਰ ਉੱਪਰ ਆ ਗਏ ਆ। ਤੇ ਹੁਣ ਇੱਧਰ ਅਸੀਂ ਕਮਰਿਆਂ ਦੀ ਸਫਾਈ ਜੀ ਕਰਨ ਲੱਗੇ ਹੋਏ ਆ। ਬਹੁਤ ਖਲਾਰਾ ਪਿਆ। ਉਸ ਦਿਨ ਲੱਗੇ ਸੀ ਕਰਨ ਵਾਸਤੇ, ਸਾਰਾ ਕੁਝ ਬਾਹਰ ਕੱਢਿਆ ਸੀ, ਪਰ ਮੀਂਹ ਆ ਗਿਆ, ਫੇਰ ਉਦਾਂ ਹੀ ਸਾਰਾ ਕੁਝ ਵਿੱਚ ਰੱਖਣਾ ਪਿਆ। ਤਾਂ ਕਰਕੇ ਹੁਣ ਦੁਬਾਰਾ ਲੱਗੇ ਹਾਂ ਅਸੀਂ ਕਰਨ ਵਾਸਤੇ ਸਫਾਈ ਸਫੂਈ। ਤੇ ਇੱਧਰ ਫੁੱਲ ਬੂਟੇ ਸਾਰੇ ਆਪਣੇ ਸਹੀ ਸਲਾਮਤ ਨੇ, ਠੀਕ ਠਾਕ ਨੇ, ਐਨ ਪਾਣੀ ਪੂਣੀ ਦਿੱਤਾ ਹੈ, ਗਿੱਲੇ ਗਿੱਲੇ ਲੱਗਦੇ ਪਏ ਨੇ ਸਾਰੇ। ਮੈਨੂੰ ਲੱਗਦਾ ਡੈਡੀ ਨੇ ਦੁਪਹਿਰੇ ਵੀ ਪਾਣੀ ਦਿੱਤਾ ਹੋਣਾ ਹੈ ਨਾ। ਹਾਂ, ਪਾਣੀ ਤੇ ਆਂਦਾ ਹੀ ਨਹੀਂ ਪਿਆ। ਤੇ ਇੱਧਰ ਮੈਂ ਪਾਣੀ ਖੁੱਲਾ ਛੱਡਿਆ ਸੀ, ਮੈਂ ਕਿਹਾ ਚੱਲ ਵੀ ਕੱਪੜੇ ਧੋਣੇ ਆ ਨਾਲ ਨਾਲ। ਮੈਨੂੰ ਲੱਗਦਾ ਪਾਣੀ ਆ ਹੀ ਨਹੀਂ ਰਿਹਾ। ਇੱਥੇ ਤੇ ਆ ਰਿਹਾ, ਇੱਥੇ ਤੇ ਆ ਰਿਹਾ, ਇੱਥੇ ਕਿਉਂ ਨਹੀਂ ਆ ਰਿਹਾ ਪਾਣੀ? ਇੱਥੇ ਹੀ ਭਰ ਲੈਂਦੇ ਆ, ਦਿਮਾਗ ਵੇਖ ਲਓ ਮੇਰਾ। ਇਹਨੂੰ ਬੰਦ ਕਰ ਦਿੰਦੇ ਆ ਟੂਟੀ।
ਮੇਰਾ ਦਿਮਾਗ ਵੇਖ, ਤਾਜ਼ੇ ਵਾਲੇ ਪਾਣੀ ਟੂਟੀ ਦੇ ਵਿੱਚ ਆ ਰਿਹਾ ਨਾ, ਤੇ ਮੈਂ ਕਿਹਾ ਇਹ 'ਚ ਤੇ ਆ ਨਹੀਂ ਰਿਹਾ, ਮੈਂ ਜਦੋਂ ਆਏਗਾ ਚੱਲ ਉਦੋਂ ਚਲਾਵਾਂਗੀ, ਵੀ ਐ ਨਹੀਂ ਤਾਜ਼ੇ ਪਾਣੀ 'ਚੋਂ ਭਰ ਲਾਂ। ਕਈ ਵਾਰੀ ਇਹੋ ਜਿਹੇ ਇਹੋ ਜਿਹੇ ਕੰਮ ਹੋ ਜਾਂਦੇ ਨੇ, ਬਸ ਹਾਸਾ ਆਉਂਦਾ। ਤੇ ਇਹ ਪਹਿਲਾਂ ਅਸੀਂ ਕਰਕੇ ਗਏ ਸੀ ਸਾਫ਼, ਹੁਣ ਇਹ ਸਮਾਨ ਧੋ ਧੂ ਕੇ ਰੱਖਣਾ। ਇੱਧਰ ਵੇਖ ਲਓ ਹਾਲ, ਓ ਹੋ ਹੋ। ਇਹ ਪਰਚੀਆਂ ਜੀ ਨੰਨੂ ਨੇ ਖਿਲਾਰੀਆਂ ਹੋਣੀਆਂ ਥੱਲੇ। ਤੇ ਇਹ ਨੰਨੂ ਦੀ ਬੱਗੀ ਹੁਣ ਕਾਕੇ ਦੇ ਕੰਮ ਆਏਗੀ। ਇਹਨੂੰ ਹੁਣ ਧੋ ਧੂ ਕੇ ਰੱਖਣੇ ਆ ਆਪਾਂ, ਹੈਨਾ?
ਧੋ ਕੇ ਚੰਗੀ ਤਰ੍ਹਾਂ ਬੁਰਸ਼ ਮਾਰ ਕੇ ਪਾਣੀ।
ਹਾਂ, ਹੁਣ ਹੀ ਧੋ ਲੈਣੀ ਆ, ਵੇਖਣੀ ਆ। ਇਹ ਚ ਨੰਨੂ ਇੱਕ ਦਿਨ ਵੀ ਨਹੀਂ ਪਈ ਹੈਗੀ, ਤੈਨੂੰ ਪਤਾ, ਉੱਠ ਕੇ ਖੜੀ ਹੋ ਜਾਂਦੀ ਹੁੰਦੀ ਸੀ। ਹਾਂਜੀ, ਤੇ ਮੈਂ ਥੱਲੇ ਆਈ ਆ, ਡੈਡੀ ਨੂੰ ਚਾਹ ਦੇਵਾਂ ਪਹਿਲਾਂ ਬਣਾ ਕੇ, ਫੇਰ ਨਾਲ ਨਾਲ ਝਾੜੂ ਪੋਚਾ। ਨੰਨੂ ਕਿੱਥੇ ਤੂੰ? ਮੈਂ ਕਹਿੰਨੀ ਆ ਜੇ ਝਾੜੂ ਦੇ ਕੇ ਆ।
अरे चलो, मेरे पास ना मेरा झाड़ू आया, अब मैं इस पे अपना बरूदा लगा देती।
ਕੀ ਬਰੂਦਾ ਲਗਾਉਣ ਲੱਗੀ? ਝਾੜੂ ਦੇ ਆ।
अरे मैं उड़ने वाली चुड़ैल हूँ।
ਪੁੱਠੇ ਕੰਮ ਐ ਕੁੜੀ ਦੇ ਸਾਰੇ ਨੇ, ਚੁੜੇਲ ਬਣੀ ਝਾੜੂ ਵਾਲੀ।
चलो, मैं अपने झाड़ू से झाड़ू लगा।
ਤੇ ਇੱਧਰ ਵੇਖੋ, ਇਹ ਖਲਾਰੇ ਪਾ ਕੇ ਗਈ ਹੈ, ਕੀ ਆਰਟ ਐਂਡ ਕਰਾਫਟ ਬਣਾਉਂਦੀ ਫਿਰਦੀ ਏ। ਓਏ ਹੋਏ ਹੋਏ, ਇੱਧਰ ਦੇਖੋ ਕੰਪਿਊਟਰ ਬਣਾਇਆ ਹੋਇਆ। ਨੰਨੂ ਸ਼ਰਾਰਤਾਂ ਨਾ ਕਰ। ਹੈ ਕਮਰਾ ਹੁਣ ਕਰਤਾ ਸੈੱਟ, ਇੱਕਦਮ ਸੈਟਿੰਗ। ਤੇ ਬਸ ਹੁਣ ਇਹ ਵਾਲਾ ਕਮਰਾ ਕਰਨਾ ਮੈਂ, ਇਹਦੇ ਵਿੱਚ ਇਹ ਰਜਾਈਆਂ ਰਜੂਈਆਂ ਜੀਆਂ ਤੇ ਇਹ ਮੰਜੀਆਂ ਮੁੰਜੀਆਂ ਡਾਹਣੀਆਂ। ਇਹ ਵੇਖੋ ਇੱਧਰ
ਗਾਣਾ ਨਹੀਂ ਆਂਦਾ।
ਸੰਗੀਤਕਾਰ। ਚੱਲ ਚੱਲ ਫਿਰ ਰੱਖੀਏ ਆਪਾਂ।
ਉੱਥੋਂ ਲੱਗ ਗਿਆ ਫਿਰ। ਦੱਸ। ਪਾਪਾ ਕਹਿੰਦੇ ਨੇ, ਦਾਦੀ ਕਹਿੰਦੀ ਹੈ ਗੱਲਾਂ ਨਹੀਂ ਕਰਦਾ ਉਹਨੇ, ਬੜਾ ਕਮਜ਼ੋਰ ਹੋ ਗਿਆ, ਗੱਲਾਂ ਨਹੀਂ ਕਰਦਾ। ਉਹ ਇੱਧਰ ਉੱਧਰ ਮੰਮਾ ਬੈਠੀ ਹੈ ਨਾ, ਪਾਪਾ ਆ ਗਏ ਤੇ ਪਾਪਾ ਲੱਗਦਾ।
ਹੁਣ ਕਰੋ ਗੱਲਾਂ।
ਹਾਂਜੀ ਹਾਂਜੀ। ਹਾਂ ਹਾਂ, ਚੁੱਪਚਾਪ ਬੈਠਾ, ਤੂੰ ਵੀ ਤੇ ਗੱਲਾਂ ਕਰ ਲੈ, ਗੱਲਾਂ ਕਰ ਲੈ। ਓ ਓ ਓ, ਮੂੰਹ ਚ ਕਿਉਂ ਮੋੜਨੀ ਹੋ? ਤੈਨੂੰ ਲੱਗ ਰਿਹਾ ਮੈਂ ਆਪਣੀ ਨੱਕ ਮੂੰਹ ਚ ਪਾਊਂ? ਨਹੀਂ ਪਾ।
ਨੰਨੇ ਇੰਨਾ ਮੂੰਹ ਨਹੀਂ ਚੁੰਮੀ ਦਾ ਪੁੱਤਰੀ।
ਭੋਗ ਬਣਦਾ ਪਿਆ ਭੋਗ।
ਐ ਤੂੰ ਮੂੰਹ ਕਿਵੇਂ ਕਾਲਾ ਕੀਤਾ ਇਹਨਾਂ ਨੂੰ? ਉਹੀ ਮੂੰਹ ਤੂੰ ਕਾਕੇ ਨੂੰ ਲਾਈ ਜਾਂਦਾ। ਉਹ ਵੇਖ ਉਧਰੋਂ ਉਹ ਵੀ ਚੂੰ ਨਹੀਂ ਕਰਦਾ ਪਿਆ।
ਹਾਂਜੀ, ਹਾਂਜੀ, ਕੈਪੀ ਜਦੋਂ
The next day.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ। ਤੇ ਅੱਜ ਹੈਗਾ ਜੀ ਨੌਮੀ ਦਾ ਦਿਨ, ਅੱਜ ਲਾਸਟ ਕੰਜਕਾਂ ਦਾ ਦਿਨ ਤੇ ਕੱਲ੍ਹ ਨੂੰ ਹੈਗਾ ਦੁਸ਼ਹਿਰਾ। ਤੇ ਤਾਂ ਕਰਕੇ ਫਿਰ ਆਪਾਂ ਵੀ ਸੋਚਿਆ ਵੀ ਸੇਵਾ ਕਰ ਲਈਏ, ਹੈ ਨਾ। ਤੇ ਤਾਂ ਕਰਕੇ ਹੁਣ ਕੰਜਕਾਂ ਬਿਠਾਉਣ ਲੱਗੇ ਆ। ਤੇ ਸਾਰੀਆਂ ਕੰਜਕਾਂ ਹੁਣ ਆ ਚੁੱਕੀਆਂ ਨੇ। ਤੇ ਇੱਧਰ ਪੂੜੀਆਂ ਛੋਲੇ ਮੈਂ ਤੁਹਾਨੂੰ ਦਿਖਾਨਾ, ਪੂੜੀਆਂ ਛੋਲੇ ਆਪਾਂ ਵੀ ਬਣਾਏ ਨੇ। ਆਹ ਦੇਖੋ, ਪੂੜੀਆਂ ਗਰਮਾ ਗਰਮ ਬਣੀਆਂ ਪਈਆਂ ਨੇ, ਰੈਡੀ ਸ਼ੈਡੀ ਨੇ। ਤੇ ਛੋਲੇ ਇੱਧਰ ਬਣਾਏ ਹੋਏ ਨੇ, ਸਵੇਰੇ ਸਵੇਰੇ ਬਣਾ ਲਏ ਸੀਗੇ। ਤੇ ਬਾਕੀ ਪੂੜੀਆਂ ਹੁਣ ਰੈਡੀ ਹੋ ਰਹੀਆਂ ਨੇ। ਤੇ ਸੰਗਤ ਦੀ ਮੈਂ ਤੁਹਾਨੂੰ ਸੰਗਤ ਦੇ ਦਰਸ਼ਨ ਕਰਾ ਦਿੰਦਾ। ਇਹ ਸਾਰੀਆਂ ਦੇਵੀਆਂ ਆ, ਵਿੱਚ ਇੱਕ ਦੇਵਾ ਵੀ ਆਇਆ ਹੋਇਆ, ਆ ਦੇਖੋ। ਤੇ ਆਹ ਦੇਖੋ, ਸਾਰੀਆਂ ਦੇਵੀਆਂ ਬੈਠੀਆਂ। ਤੇ ਇੱਧਰ ਦੇਖੋ, ਆਹ ਦੇਖੋ, ਇਹ ਦੇਵੀ ਦਾ ਦੇਖੋ ਹਾਲ। ਕਾਕੇ ਤੂੰ ਯਾਰ ਕੱਪੜੇ ਚੇਂਜ ਕਰ ਲੈ, ਦੱਸ ਕੋਈ ਹੋਰ ਪਾ ਲੈ।
ਨਹੀਂ ਚਾਚੀ ਬੁਲਾਉਂਦੀ ਪਈ।
ਹੈਂ?
ਮਰਦ ਕੋ ਗਰਮੀ।
ਤੇ ਇਹ ਲੈਂਕੜਾ, ਕਿੰਨੀ ਉਮਰ ਹੈ ਤੇਰੀ ਓਏ? ਹੈਂ? ਹੈਂ? ਪਤਾ ਹੀ ਆ ਅਨਿਕੇਤ ਹੈ। ਕਿੰਨੇ ਸਾਲ ਦਾ ਹੋ ਗਿਆ ਅਨਿਕੇਤ? ਹੈਂ? 9 ਸਾਲ ਦਾ। ਅੱਛਾ, ਪਠਾਨਕੋਟ ਕੱਲਾ ਹੀ ਜਾਇਆ, ਦੇਖ ਲੋ ਏ ਯਾਰ। ਚਲੋ ਕੋਈ ਗੱਲ ਨਹੀਂ। ਤੇ ਹੁਣ ਇਹਨਾਂ ਨੂੰ ਛਕਾਉਂਦੇ ਆ ਜਲ ਪਾਣੀ, ਠੀਕ ਹੈ। ਤੇ ਕਾਕੇ ਨੂੰ ਸਾਡੇ ਨੂੰ ਬੜਾ ਸ਼ੌਂਕ ਚੜ੍ਹਿਆ ਹੋਇਆ ਸੀ, ਹੁਣ ਰੋ ਰਹੀ ਸੀ ਵੀ। ਆ ਦੇਖੋ, ਇਹ ਵੀ ਗਈ ਸੀ ਸਵੇਰ ਦੀ ਕੰਜਕਾਂ ਦੇ ਨਾਲ। ਹੈਂ?
5 ਨੰਬਰ ਗਲੀ ਤੇ।
5 ਨੰਬਰ ਗਲੀ 'ਚ ਗਈ ਸੀ।
5 ਨੰਬਰ 'ਚ ਕੀ ਮਿਲਿਆ ਤੈਨੂੰ?
ਤੇ ਨੈਣਾ ਕਿੱਥੇ? ਨੈਣਾ ਤਾਂ ਆਈ ਨਹੀਂ।
ਨੈਣਾ ਆਪਣੇ ਘਰੇ ਗਈ ਹੈ।
ਆਣਾ? ਉਹਨੇ ਨਹੀਂ ਆਣਾ? ਉਹ ਕਿਉਂ? ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ। ਤੇ ਸਵੇਰ ਦੀ ਰੋ ਰਹੀ ਸੀ, ਸਾਡੇ ਘਰੇ ਆਏ ਨਹੀਂ, ਆਈਆਂ ਨਹੀਂ, ਸੰਗਤਾਂ ਨਹੀਂ ਆਈਆਂ, ਕੰਜਕਾਂ ਨਹੀਂ ਆਈਆਂ।
ਆਂਗੇ ਬੇਟੇ Pooja.
ਤੇ ਆਹ ਡੱਬੇ ਲੈ ਕੇ ਆਏ ਸੀ ਬੱਚਿਆਂ ਵਾਸਤੇ।
ਮੇਰੀ ਟੋਪੀ ਲੈ ਕੇ ਆਏ ਸੀ।
ਬਾਬੂ। ਆਹ ਕਿੱਦਾਂ ਇਹਦੇ ਤੇ ਲੱਗਦੇ ਨਾ, ਆਹ ਦੇਖ, ਹਾਂ, ਆਹ ਦੇਖ ਕਿੰਨੇ ਸੋਹਣੇ ਡੱਬੇ ਨੇ ਯਾਰ। ਆਹ ਦੇਖੋ।
ਸਭ ਤੋਂ ਪਹਿਲਾਂ ਮੈਂ ਕਰਨੀ ਆ ਬੈਠਾ।
ਤੇ ਕਾਫੀ ਸਾਰੇ ਨੇ ਵੈਸੇ। ਨੌ ਦੇਵੀਆਂ ਹੁੰਦੀਆਂ, ਨੌ ਦੇਵੀਆਂ ਵਾਸਤੇ ਨੇ, ਵੱਧ ਹੀ ਨੇ ਮੇਰੇ ਖਿਆਲ ਨਾਲ, ਹੈ ਨਾ? 4, 5, 6, 7, 8, 9, ਹਾਂ, ਨੌ ਹੀ ਨੇ, ਨੌ ਨੇ।
ਤੇ ਇਹ ਅਸੀਂ ਹਰ ਸਾਲ ਹੀ ਵੈਸੇ ਤਾਂ ਸੇਵਾ ਸਮਝ ਕੇ ਇਹ ਚੀਜ਼ ਕਰੀਦੀ ਹੈ ਨਾ, ਨਾਲੇ ਬੱਚੇ ਖੁਸ਼ ਹੋ ਜਾਂਦੇ ਨੇ ਤੇ ਨਾਲੇ ਸੇਵਾ ਹੋ ਜਾਂਦੀ ਹੈ। ਤੇ ਮਤਲਬ ਸ਼ੁਰੂ ਤੋਂ ਹੀ ਕਰਦੇ ਆ ਰਹੇ ਹਾਂ, ਤਾਂ ਕਰਕੇ ਫਿਰ ਮੰਮੀ ਬਿਠਾ ਲੈਂਦੇ ਹੁੰਦੇ ਨੇ। ਵੈਸੇ ਆਪਾਂ ਕੋਈ ਨਰਾਤਾ ਨਹੀਂ ਰੱਖਦੇ, ਇੱਦਾਂ ਦਾ ਕੁਛ ਵੀ ਨਹੀਂ ਹੈਗਾ। ਬਸ ਇਹ ਵੀ ਕਿ ਸੇਵਾ ਦੇ ਤੌਰ 'ਤੇ ਆਪਾਂ ਕੰਜਕਾਂ ਬਿਠਾ ਲਈਦੀਆਂ, ਕਿਉਂਕਿ ਦੇਵੀਆਂ ਦਾ ਰੂਪ ਹੁੰਦਾ, ਚਲੋ ਤਾਂ ਕਰਕੇ। ਠੀਕ ਹੈ ਜੀ। ਤੇ ਇੱਧਰ ਤੁਸੀਂ ਨੰਨੂ ਦਾ ਦੇਖੋ ਦਿਮਾਗ ਹੈ, ਆਹ ਦੇਖੋ ਲੈਪਟਾਪ ਬਣਾਇਆ ਹੋਇਆ ਤੇ ਉਹ ਗੁੱਡੀ ਨੂੰ ਲੈਪਟਾਪ ਫੜਾਇਆ ਤੇ ਹੁਣ ਉਹ ਇੱਥੋਂ ਆ ਕਾਗਜ਼ ਕੀ ਕਰਦੀ ਹੈ ਨੰਨੂ, ਆ ਕੀ ਕਰਦੀ ਦੱਸੇਗੀ ਮਾੜੀ ਜੀ?
ਔਰ ਮੈਂ ਨਾ, ਹਾਂ, ਇਹ ਜਿਹੜੀਆਂ ਕਿਤਾਬਾਂ ਨੇ ਨਾ, ਇਹ ਨਾ ਸਾਰੀਆਂ ਇਹਦੇ ਕੰਮ ਦੀਆਂ ਨੇ।
ਹਾਂ ਹਾਂਜੀ, ਅੱਛਾ ਅੱਛਾ
ਹਾਂ, ਤੇ ਇੱਥੋਂ ਦੀ ਵੇਖ ਵੇਖ ਕੇ ਕਰਦੀ ਹੈ।
ਅੱਛਾ, ਕੰਮ ਕਰਦੀ ਹੈ। ਅੱਛਾ ਅੱਛਾ, ਵਾਹ ਜੀ ਵਾਹ।
ਹਲੇ ਤੇ ਇਹਦਾ ਵਿਆਹ ਨਹੀਂ ਨਾ ਹੋਇਆ, ਤਾਂ ਹੀ ਕਰਕੇ ਕੰਮ ਕਰਦੀ ਹੈ।
ਅੱਛਾ, ਤੇ ਕਿਉਂ ਵਿਆਹ ਤੋਂ ਬਾਅਦ ਨਹੀਂ ਕਰਦੀ?
ਵਿਆਹ ਤੋਂ ਬਾਅਦ ਨਹੀਂ ਕੋਈ ਕਰਦਾ।
ਅੱਛਾ,
ਹਾਂਜੀ।
ਵਾਹ ਜੀ ਵਾਹ, ਕਿੰਨੀ ਡੂੰਘੀ ਗੱਲ ਕਰ ਗਈ ਓਏ। ਤੇ ਆਹ ਦੇਖੋ ਕੰਪਿਊਟਰ ਦੇਖ ਲਓ, ਆਪ ਬਣਾਇਆ ਇਹਨੇ ਕਾਗਜ਼ਾਂ ਦੇ ਨਾਲ, ਦੇਖ ਲਓ ਤੁਸੀਂ ਦਿਮਾਗ ਦੇਖ ਲਓ।
ਜਾਣੀ ਆ ਜਾਓ।
ਆਓ ਜੋ।
ਬਸ ਪੜ੍ਹਾਈ ਕਰਦੀ ਨਹੀਂ ਹੈਗੀ ਢੰਗ ਨਾਲ, ਦਿਮਾਗ ਤੇ ਬੱਚਿਆਂ ਤੋਂ ਬਹੁਤ ਹੁੰਦਾ। ਲਓ ਜੀ, ਨੰਨਾ ਸਿੰਘ ਕੀ ਕਰਨ ਲੱਗਾ? ਕੱਪੜੇ ਚੇਂਜ ਕਰ ਲਏ ਨੇ।
ਮੁਸਕਾਨ ਨਹੀਂ ਆਈ।
ਕੀ ਕਰਨ ਲੱਗੀ ਹੈ?
ਹੱਥ ਤੇ ਪਾਣੀ ਲਾ ਕੇ ਫਿਰ ਮਾੜਾ ਤਿਲਕ ਲੈ ਕੇ
ਅੱਛਾ,
ਪਹਿਲਾਂ ਇਸ ਲਾਈਨ ਤੇ ਲਾਵਾਂਗੀ, ਇਸ ਲਾਈਨ।
ਉਹਨਾਂ ਦੇ ਤਿਲਕ ਤੇ ਪਹਿਲੇ ਹੀ ਲੱਗੇ ਨੇ, ਚੱਲ ਤੂੰ ਵੀ ਲਾ।
ਛੋਟੇ ਛੋਟੇ ਲਾਈਨ ਪਹਿਲਾਂ ਇਸ ਲਾਈਨ ਤੋਂ ਸਟਾਰਟ ਕਰਨੀ ਹੈ।
ਉਹਨਾਂ ਦੇ ਨੀ ਲਾਣੇ? ਹਾਂ,
ਔਰ ਕਰੀ ਛੋਟਾ ਛੋਟਾ ਲਾਈਨ।
ਮੱਥਾ ਟਿਕਾ ਦੇਣਾ ਸਾਰੀਆਂ ਨੂੰ ਮਾੜਾ ਮਾੜਾ ਇੱਕ ਮੁੱਠ ਕਰਕੇ ਲਾ ਦੇਣਾ।
ਆਪਾਂ ਉੱਥੇ ਤੇ ਕਰ
ਤੇ ਕੋਨੇ ਕੋਨੇ ਪੰਜਾਬ ਟਿਕਾ ਦੇਣਾ। ਲੋ ਜੀ, ਕਿਵੇਂ ਲਾ ਰਹੇ ਫਤਿਹ? ਗੋਲ ਗੋਲ ਹੀ।
ਹੱਥ ਤੇ ਲਾ ਦੇ ਮਾੜਾ।
ਲੈਂਕੜੇ ਹੱਲ ਦੇਖੋ ਤੁਸੀਂ, ਉਹ ਮਹਿੰਦੀ ਲਾਈ ਜਾ ਰਹੀ ਹੁਣ।
ਲੈ ਹੁਣ ਗਾਨੇ ਕੌਣ ਬੰਨੇਗਾ?
ਤੇ ਇਹ ਗਾਨੇ ਆ।
ਮੈਂ ਵੀ।
ਤੇ ਨਾ ਕੇ ਲਾਏ।
ਪਹਿਲਾਂ ਕੰਜਕਾਂ ਦੇ ਬੰਨਣਾ ਸੀ ਨੰਨੂ, ਪਹਿਲਾਂ ਕੰਜਕਾਂ ਦੇ ਬੰਨਣਾ ਸੀ,
ਹੈਂ?
ਪਹਿਲਾਂ ਕੰਜਕਾਂ ਤੇ ਬਣੀ ਨਹੀਂ।
ਇਹਦੇ ਰਹਿਣ ਦੇ ਗਾਨਾ,
ਪਹਿਲਾਂ ਕੰਜਕਾਂ ਦੇ ਬੰਨ, ਇਹਦੇ ਨਾ ਬੰਨ ਹਲੇ।
ਇਹਦੇ ਰਹਿਣ ਦੇ।
ਚੱਲ ਬੰਨ ਤੇ ਬੰਨ ਤਾਂ ਕੋਈ ਗੱਲ ਨਹੀਂ। ਦੇਖੋ ਗੱਠ ਕਿੰਨੀ ਸੋਹਣੀ ਮਾਰਦੀ।
ਤੂੰ ਮਹਿੰਦੀ ਨਹੀਂ ਲਾਈ ਕੁੜੀਏ?
ਤੁਸੀਂ ਬਹਿ ਕੇ ਬਹਿ ਜਾਓ
ਵਾਹ ਜੀ ਵਾਹ। ਚੱਲ
ਆਇਆ ਲੈ ਸੰਨੀ, ਤੂੰ ਆ ਲੈ ਮਨੀ।
ਕੰਜਕਾਂ ਦੇ ਬੰਨ ਫਟਾਫਟ।
ਨੰਨੂ ਲੈ ਆਏ, ਉੱਤੇ ਰੱਖ ਲੈ ਗਾਲੀ।
ਆਰਾਮ ਨਾਲ ਬੰਦ ਦੀ।
ਹੈ ਪੈਰ ਧਵਾ ਤੇ। ਪੈਰ ਉੱਥੇ ਅੰਦਰ ਬਾਥਰੂਮ 'ਚ ਧਵਾ ਤੇ ਸਾਰੇ।
ਉਹ ਉਹਦਾ ਬਾਥਰੂਮ ਤੋਂ ਆਇਆ ਨਾ ਅੰਦਰ ਸੀ ਮੈਂ।
ਗੱਟ ਦੇਖਿਓ ਮਾਰਦੀ।
ਲੈ ਕਾਕੇ ਜੀ ਆਜੋ।
ਮਨੂ, ਤੂੰ ਚਾਚੀ ਬਣ ਜਾਂਦੀ, ਲੈ ਫੜ ਬੰਨ।
ਨਹੀਂ।
ਇਹ ਕੁੜੀ ਕਿਹੜੀ ਹੈ? ਇਹ ਕੁੜੀ ਕਿਹੜੀ ਹੈ?
ਚਾਚੀ, ਇਸ ਲਾਈਨ ਤੇ ਬਣ ਜਾਂਦੀ ਹੈ।
ਹੈ ਓਏ,
ਇੱਧਰ ਬੰਨ ਦੇ ਤੂੰ, ਇਹ ਸ਼ੁਰੂ
ਬੰਦਾ ਕੋ ਦੂਜਾ ਹੈ।
ਗੱਟ ਬਨੀਂਦੀ ਨਹੀਂ ਪਈ।
ਉਹ
ਮੈਂ ਤਾਂ ਸੁਣਦਾ।
ਰਹਿਣ ਦੇ ਤੂੰ।
ਕਿੱਥੇ?
ਇਹ ਨਨੂ ਆ ਲੈ।
ਬਾਅਦ ਚ।
ਅੱਛਾ।
ਲੈ
ਨਹੀਂ ਨਹੀਂ ਨਹੀਂ, ਤਲੀ ਤੇ ਲਾਈ ਜਾਂਦੀ
ਦੋ।
ਫੜ।
ਹੈ।
ਅੱਛਾ।
ਵੱਜਦੀ ਨਹੀਂ ਗੱਟ।
ਇਹ ਸਗਨਾ ਹੁੰਦੀ ਹੈ।
ਮੈਂ ਤਾਂ ਵੱਜਦੀ ਨਹੀਂ ਹੈਗੀ।
ਲੈ ਫੜ, ਸਾਰਿਆਂ ਨੂੰ ਦਸ ਦਸ ਰੁਪਏ
ਉਹ ਤੋਂ ਬੜਾ ਸ਼ੌਕ ਨਾਲ ਲਾਇਆ
ਅੱਛਾ, 10 10 ਰੁਪਏ
ਪੈਸੇ ਦੇ।
ਲਾਣਾ।
ਦੇ ਹੀ ਦੇ।
ਆ ਤੂੰ ਪਹਿਲਾਂ ਫੜ, ਪਹਿਲਾਂ ਦੇ।
ਮੈਂ ਤਲੀ ਲਾਣਾ।
ਇਹ ਲੈ, ਇਹ ਲੈ ਜਾ, 10-10 ਰੁਪਏ।
ਦੋ ਦੋ ਸਾਰੇ ਹੀ ਦੇ ਦੋ।
ਚੱਲ ਲਿਆ ਤੇਰੇ ਨਾਲ ਕੀ ਮਨ ਮਨ।
ਹੂੰ।
ਪੈਸੇ ਦੇਣ ਲੱਗੀ, ਉਧਰ ਵੇਖ। ਹਾਂ,
ਹਾਂ।
ਇਹਦੇ ਬੰਦ ਦੇ ਇੱਧਰ ਆ ਇਹਦੇ ਨਾਲ।
ਹੋਰ ਲੈ ਜਾ।
ਸੱਜਾ ਹੱਥ, ਸੱਜਾ।
ਚਲੋ ਜੀ।
ਕਿਉਂ ਸੱਜੇ ਨੂੰ ਕੀ ਹੈ? ਖੱਬੇ ਤੇ ਨੀ ਲਾਈ ਜਾਂਦੀ।
ਮੇਰੇ ਕੋਲ।
ਗਾਨੇ
ਸੱਜੇ ਤੇ ਲਾਈ ਜਾਂਦੀ।
ਲੈ ਪੈਸੇ ਫੜ ਲੈ।
ਹੋ ਗਏ ਸਾਰਿਆਂ ਨੂੰ? ਆ ਲੈ।
ਓ ਦਾਦੂ।
ਔਰ ਉਹ ਡਿੱਗਣਾ ਨਹੀਂ ਕੋਈ।
ਲੈ।